ਨਸ਼ਾ ਕਰਨ ਤੋਂ ਰੋਕਣ ਤੇ ਇੱਕ ਬੰਦੇ ਨੇ ਪਹਿਲਾਂ ਆਪਣੇ ਭਾਂਜੇ ਦਾ ਕਤਲ ਕੀਤਾ ਅਤੇ ਫਿਰ ਖੁਦਕੁਸ਼ੀ ਕਰ ਲਈ। ਇਹ ਘਟਨਾ ਬਟਾਲਾ ਦੇ ਪਿੰਡ ਮੰਡੀਆਂਵਾਲਾ ਦੀ ਹੈ। ਘਟਨਾ ਦਾ ਕਾਰਨ ਭਾਂਜੇ ਵੱਲੋਂ ਆਪਣੇ ਮਾਮੇ ਨੂੰ ਨਸ਼ਾ ਕਰਨ ਤੋਂ ਰੋਕਣਾ ਸੀ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਬਟਾਲਾ ਦੇ ਪਿੰਡ ਮੰਡੀਆਂਵਾਲਾ ਵਿੱਚ ਜੋਗਿੰਦਰ ਸਿੰਘ ਨਾਂ ਦੇ ਬੰਦੇ ਨੇ ਆਪਣੇ ਭਾਂਜੇ ਦਿਨੇਸ਼ ਨੂੰ ਆਪਣੀ ਲਾਇਸੈਂਸੀ ਰਾਈਫਲ ਨਾਲ ਗੋਲੀ ਮਾਰ ਦਿੱਤੀ। ਮ੍ਰਿਤਕ ਦਿਨੇਸ਼ ਦੀ ਮਾਂ ਕਮਲੇਸ਼ ਰਾਣੀ ਨੇ ਦੱਸਿਆ ਹੈ ਕਿ ਉਸ ਦਾ ਭਰਾ ਜੋਗਿੰਦਰ ਸਿੰਘ ਬਹੁਤ ਨਸ਼ਾ ਕਰਦਾ ਹੈ। ਉਹ ਨਸ਼ਾ ਕਰਕੇ ਆਪਣੇ ਬੇਟੇ ਨਾਲ ਕੁੱਟਮਾਰ ਕਰਦਾ ਸੀ। ਅੱਜ ਸਵੇਰੇ 11 ਵਜੇ ਦਿਨੇਸ਼ ਆਪਣੇ ਮਾਮੇ ਨੂੰ ਸਮਝਾਉਣ ਲਈ ਗਿਆ। ਉਹਨਾਂ ਵਿਚਾਲੇ ਤਲਖੀ ਵੱਧ ਗਈ, ਜਿਸ ਦੌਰਾਨ ਜੋਗਿੰਦਰ ਨੇ ਗੁੱਸੇ ਵਿੱਚ ਆ ਕੇ ਦਿਨੇਸ਼ ਨੂੰ ਗੋਲੀ ਮਾਰ ਦਿੱਤੀ। ਹਸਪਤਾਲ ਇਲਾਜ ਦੇ ਦੌਰਾਨ ਦਿਨੇਸ਼ ਦੀ ਮੌਤ ਹੋਈ ਹੈ। ਇਸ ਮਗਰੋਂ ਜੋਗਿੰਦਰ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਲਈ।
ਛੱਡੀ। ਉਹ ਆਵਾਜ਼ ਆਈ, ਨੱਸ ਕੇ ਗਏ, ਦੂਜੀ ਵੀ ਛੱਡ ਦਿੱਤੀ। ਮੁੰਡਾ ਇੰਜ ਖਲੋਤਾ ਐ ਡਿੱਗ ਗਿਆ। ਮੁੰਡਾ ਨਾ ਬੋਲਿਆ ਨਾ ਪਾਣੀ, ਅਜੇ ਮੋਟਰਸਾਈਕਲ ਤੋਂ ਉੱਤਰ ਕੇ ਪਰਤ ਕੇ ਦੁਕਾਨ 'ਚ ਵੜਨ ਲੱਗਾ, ਇੰਜ ਸਿੱਧਾ ਹੋਇਆ, ਸਿੱਧਾ ਹੀ ਆ। ਉਹਦਾ ਮੁੰਡੇ ਦਾ ਦਿਲ ਪਾੜ, ਮੈਂ ਤਾਂ ਜ਼ਿਆਦਾ ਕਰਨੀ ਕਰਲਾਨੀ ਇੰਜ ਕਿੰਨੇ, ਮੁੰਡੇ ਦਾ ਦਿਲ ਪਾੜ ਕੇ ਹੀ ਬਾਹਰ ਆ ਗਿਆ। ਮੈਂ ਮਰ ਗਈ ਉੱਥੇ ਹੀ, ਮੈਂ ਅੱਗੇ ਨਹੀਂ ਠੀਕ ਰਹਿੰਦੀ। ਮੈਂ ਉਹਦੇ ਸਿਰ ਤੇ ਹੀ ਮੈਨੂੰ ਦਵਾਈ ਦੂਈ ਲਿਆ ਕੇ ਦਿੰਦਾ ਸੀ, ਬਾਹਰ ਅੰਦਰ ਦਵਾਈ ਲੈਣ ਜਾਂਦਾ ਸੀ, ਕਰਦਾ ਸੀ ਇਹਨੂੰ। ਮੇਰਾ ਘਰ ਲੁੱਟਿਆ ਗਿਆ, ਬਰਬਾਦ ਹੋ ਗਿਆ।
ਪਹਿਲਾਂ ਵੀ ਝਗੜਾ ਕਿਤੇ ਹੋਇਆ ਇਹਨਾਂ ਦਾ?
ਹਾਂਜੀ, ਆਪਾਂ ਦਾ ਕੋਈ ਨਹੀਂ ਝਗੜਾ ਉਹਨਾਂ ਨਾਲ,
ਪਹਿਲਾਂ ਵੀ ਝਗੜਾ ਹੋਇਆ ਇਹਨਾਂ ਦਾ ਕੋਈ? ਕੋਈ ਝਗੜਾ ਹੀ ਆਪੋ ਯਾਰ ਇਹਨਾਂ ਦਾ। ਜਿਹੜੀ ਜਨਾਲੀ ਉਹ ਕਿਹਦੀ ਹੈਗੀ ਹੈ?
ਉਹਦੀ ਆਪਣੀ ਘਰ 'ਚ ਲੜਦੇ ਪਿਓ ਪੁੱਤਰ। ਪਹਿਲੇ ਜਨਾਨੀ ਉਹਨੂੰ ਮਹੀਨਾ ਕੁ ਹੋ ਗਿਆ, ਉਹ ਮਰ ਗਈ ਹੈ, ਲੜਦੇ ਝਗੜਦੇ ਹੀ।
ਅੱਜ ਸੂਚਨਾ ਮਿਲੀ ਵੀ ਮੜੀਆਂਵਾਲ ਪਿੰਡ ਦੇ ਵਿੱਚ ਗੋਲੀ ਚੱਲਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਇੱਥੇ ਪੁੱਜੇ ਹਾਂ।
ਬਰਿੰਦਰ ਜੀ।
ਜੋ ਮੌਕੇ ਤੇ ਆਣ ਕੇ ਪਤਾ ਲੱਗਾ ਵੀ ਜਿਸ ਬੰਦੇ ਨੇ ਗੋਲੀ ਚਲਾਈ ਉਹ ਜੋਗਿੰਦਰ ਸਿੰਘ ਪੁੱਤਰ ਤਾਰਾ ਸਿੰਘ, ਜਿਸ ਬੰਦੇ ਤੇ ਗੋਲੀ ਮਾਰੀ ਉਹ ਗਣੇਸ਼ ਕੁਮਾਰ ਪੁੱਤਰ ਬੂਆ ਦੱਤ ਵਾਸੀ ਮੜੀਆਂਵਾਲ ਸੀ। ਇਹਨੇ ਗੋਲੀ ਮਾਰਨ ਤੋਂ ਬਾਅਦ ਮੁੜ ਕੇ ਆਪਣੇ ਅੰਦਰ ਜਾ ਕੇ ਜੋਗਿੰਦਰ ਸਿੰਘ ਨੇ ਖੁਦ ਨੂੰ ਵੀ ਗੋਲੀ ਮਾਰ ਕੇ ਉਹ ਸੁਸਾਈਡ ਕਰ ਲਈ ਹੈ। ਕਬਜ਼ੇ 'ਚ ਲਾਸ਼ਾਂ ਦੋਵੇਂ ਲੈ ਲਈਆਂ ਨੇ, ਕਾਰਵਾਈ ਕਰਨੀ ਹੈ।
ਬਟਾਲਾ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ।